ਸ਼੍ਰੀ ਹਰਿਮੰਦਰ ਸਾਹਿਬ ਵਿਖੇ ਰਾਤਰੀ ਮਾਰੇ ਦੇ ਵਿਸ਼ਰਾਮ ਤੋਂ ਬਾਅਦ ਸਿੰਘ ਸੇਵਾ ਵਿੱਚ ਲੱਗੇ ਆ ਜੀ। ਤੁਸੀਂ ਦੇਖ ਸਕਦੇ ਆ ਵੀ ਕਿਸ ਪ੍ਰਕਾਰ ਸਹਿਤ ਸਿੰਘ ਰਾਤ ਨੂੰ ਇੱਕ ਵਜੇ ਸੇਵਾ ਕਰਦੇ ਆ। ਜਿੱਦਾਂ ਤੁਸੀਂ ਆ ਸਿੰਘ ਸਾਹਿਬ ਨੂੰ ਦੇਖ ਸਕਦੇ ਹੋ, ਬਾਲਟੀਆਂ ਭਰ ਭਰ ਕੇ ਜਲ ਦੀਆਂ ਇਹ ਦੇ ਰਹੇ ਆ ਤੇ ਲਗਾਤਾਰ ਜਿਹੜੇ ਸਿੰਘ ਆ ਉਹ ਸੇਵਾ ਕਰਦੇ ਆ। ਇੱਥੇ ਸੇਵਾ ਸਿਰਫ ਜਿਹੜੇ ਸਿੱਖੀ ਸਰੂਪ ਵਿੱਚ ਪੂਰਨ ਹਨ ਉਹਨਾਂ ਨੂੰ ਸੇਵਾ ਮਿਲਦੀ ਆ। ਜਿਨ੍ਹਾਂ ਦੇ ਕੇਸ ਕੱਟੇ ਹਨ ਜਾਂ ਮੁੰਨੇ ਹਨ ਜਾਂ ਜਿਨ੍ਹਾਂ ਨੇ ਰੰਗੇ ਹਨ, ਉਹਨਾਂ ਨੂੰ ਸੇਵਾ ਇੱਥੇ ਨਹੀਂ ਮਿਲਦੀ ਜੀ। ਇਹ ਗੁਰੂ ਪਾਤਸ਼ਾਹ ਦੇ ਅੰਦਰ ਦੀ ਸੇਵਾ, ਬਾਹਰਲੇ ਪਾਸੇ ਤਾਂ ਚਲੋ ਸਾਰੇ ਹੀ ਸੇਵਾ ਕਰਦੇ ਆ, ਪਰ ਅੰਦਰ ਵਿਸ਼ੇਸ਼ ਕਰਕੇ ਇਹ ਮਰਿਆਦਾ ਆ ਵੀ ਸਾਬਤ ਸੂਰਤ ਸਿੱਖ ਹੀ ਜਿਹੜਾ ਆ ਉਹ ਸੇਵਾ ਕਰ ਸਕਦਾ ਆ। ਤੁਸੀਂ ਦੇਖ ਸਕਦੇ ਆ ਇੱਥੇ ਸਾਰੇ ਸਿੱਖ ਗੁਰੂ ਘਰ ਦੇ ਸੇਵਾਦਾਰ, ਵਜ਼ੀਰ ਸਾਹਿਬਾਨ ਕਿਸ ਪ੍ਰਕਾਰ ਸਹਿਤ ਨਿਰੰਤਰ ਸੇਵਾ ਵਿੱਚ ਗਾਗਰ ਦੀ ਉਡੀਕ ਦੇ ਵਿੱਚ ਨੇ ਵੀ ਸਾਨੂੰ ਇੱਕ ਗਾਗਰ ਮਿਲ ਜਾਵੇ ਤਾਂ ਅਸੀਂ ਸੇਵਾ ਕਰੀਏ। ਅੱਗੋਂ ਸਿੰਘ ਸਾਹਿਬ ਜਿਹੜੇ ਨੇ, ਮੁੱਖ ਸੇਵਾਦਾਰ ਨੇ, ਜਿਹੜੇ ਰੋਜ਼ ਸੇਵਾਵਾਂ ਨਿਭਾਉਂਦੇ ਨੇ, ਉਹ ਗਾਗਰਾਂ ਭਰ ਭਰ ਕੇ ਜਲ ਦੀਆਂ ਦਿੰਦੇ ਨੇ ਤੇ ਸਿੰਘ ਲਗਾਤਾਰ ਸੇਵਾ ਜਿਹੜੀ ਆ ਉਹ ਕਰਦੇ ਆ। ਦੇਖੋ ਆਹ ਸਿੰਘ ਸਾਹਿਬ ਵੀ ਕੋਈ ਕੱਪੜਾ ਲੈ ਕੇ ਆਲੇ ਦੁਆਲਿਓਂ ਰੇਲਿੰਗ ਸਾਫ਼ ਕਰਨ ਦੀ ਸੇਵਾ ਕਰਦੇ ਆ ਤੇ ਆਹ ਸਿੰਘ ਇੱਥੇ ਖਲੋਤੇ ਆ ਵੀ ਕੋਈ ਸੇਵਾ ਚੱਲ ਰਹੀ ਹੈ ਇੱਧਰ ਵੀ। ਇਹ ਰੋਜ਼ ਦਾ ਨਿਯਮ ਆ ਇਹਨਾਂ ਸਿੱਖਾਂ ਦਾ, ਰੋਜ਼ ਰਾਤ ਨੂੰ ਇੱਕ ਵਜੇ ਆ ਕੇ ਇਹ ਸੇਵਾ ਕਰਦੇ ਆ। ਜਦੋਂ ਸਾਰੇ ਰੂਹ ਕਲਯੁੱਗ ਦੀ ਗੂੜ੍ਹੀ ਨੀਂਦ ਸੁੱਤੇ ਹੁੰਦੇ ਆ, ਉਦੋਂ ਗੁਰੂ ਕੇ ਸਿੱਖ ਇੱਥੇ ਆ ਕੇ ਸੇਵਾ ਕਰਦੇ ਆ। ਪਰ ਕੁਝ ਸਿੱਖ ਇੱਦਾਂ ਦੇ ਵੀ ਆ ਜਿਹੜੇ ਇੱਥੇ ਤੁਹਾਨੂੰ ਦਿਖਾਉਂਦਾ ਮੈਂ ਪਾਠ ਕਰਦੇ ਆ। ਦੇਖੋ ਜੀ, ਆਹ ਆਹ ਦੇਖੋ, ਆਹ ਮਾਈਆਂ, ਭੈਣਾਂ, ਵੀਰ ਦੇਖੋ ਇੱਥੇ ਬੈਠੇ ਹੋਏ ਆ, ਇਹ ਬਾਣੀ ਪੜ੍ਹ ਰਹੇ ਆ ਰਾਤ ਨੂੰ। ਸੋ ਗੁਰਬਾਣੀ ਦਾ ਜਾਪ ਵੀ ਇੱਥੇ ਚੱਲਦਾ ਆ, ਇਸ਼ਨਾਨ ਵੀ ਹੋ ਰਿਹਾ ਜੀ ਰਾਤ ਦੇ ਇੱਕ ਵਜੇ। ਤਾਂ ਆ ਕੁਝ ਸੰਗਤਾਂ ਆਉਂਦੀਆਂ, ਕੁਝ ਜਾ ਰਹੀਆਂ ਆ ਤੇ ਜਾਪ ਕਰਨ ਵਾਲੇ ਵੀ ਬੈਠੇ ਹੁੰਦੇ ਆ। ਤੇ ਇੱਧਰ ਵੀ ਦੇਖੋ ਮਾਤਾ ਜੀ, ਮੈਂ ਬਹੁਤ ਟਾਈਮ ਦੇ ਦੇਖ ਰਿਹਾ ਵੀ ਬੜੇ ਸਮੇਂ ਤੋਂ ਲੈ ਕੇ ਨਾ ਇੱਥੇ ਬੈਠ ਕੇ ਜਾਪ ਕਰ ਰਹੇ ਆ, ਕੋਈ ਨਾ ਕੋਈ ਲਗਾਤਾਰ ਗੁਰਬਾਣੀ ਪੜ੍ਹ ਰਹੇ ਆ ਤੇ ਬਜ਼ੁਰਗ ਵੀ ਬਾਣੀ ਪੜ੍ਹ ਰਹੇ ਆ, ਭੈਣ ਜੀ ਬਾਣੀ ਪੜ੍ਹ ਰਹੇ ਆ। ਉਹ ਉੱਧਰ ਪਰਾਂ ਪਰਲੇ ਪਾਸੇ ਕੁਝ ਸਿੰਘ ਬੈਠੇ ਆ, ਉਹ ਲਗਾਤਾਰ ਵਾਹਿਗੁਰੂ ਦਾ ਜਾਪ ਕਰ ਰਹੇ ਆ। ਬਹੁਤ ਲੰਮੇ ਸਮੇਂ ਤੋਂ ਬੈਠੇ ਹੋਏ ਆ, ਉਹ ਗੁਰਬਾਣੀ ਦਾ ਜਾਪ ਕਰਦੇ ਆ, ਵਾਹਿਗੁਰੂ ਦਾ ਸਿਮਰਨ ਕਰਦੇ ਆ। ਇਹ ਇੱਕ ਐਸਾ ਸਮਾਂ ਹੁੰਦਾ ਆ ਰਾਤ ਦਾ ਜਦੋਂ ਬੜਾ ਟਿਕਾਅ ਹੁੰਦਾ ਆ। ਸਿਰਫ ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ, ਸੇਵਾ ਕਰਨ ਵਾਲੇ ਹੀ ਇੱਥੇ ਪਹੁੰਚਦੇ ਆ। ਬਾਕੀ ਸਾਰਾ ਦਿਨ ਸੰਗਤ ਸਜਦਾ ਕਰਨ ਵਾਸਤੇ ਆਉਂਦੀ ਆ, ਦੂਰ ਦੁਰਾਡਿਆਂ ਤੋਂ ਸਿੱਖ ਸੰਗਤਾਂ ਆਉਂਦੀਆਂ ਆ। ਪਰ ਇਹ ਭਾਵਨਾ ਵਾਲੇ ਸਿੱਖ ਅਕਾਲ ਤਖਤ ਸਾਹਿਬ ਤੇ ਵੀ ਸੇਵਾ ਹੁੰਦੀ ਆ ਜੀ। ਹਾਂਜੀ, ਇੱਧਰ ਵੀ ਸੇਵਾ ਹੋ ਰਹੀ ਆ। ਆਹ ਜਿਹੜਾ ਮੇਨ ਗੇਟ ਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਇਸ ਸਥਾਨ ਤੇ ਵੀ ਸੇਵਾ ਚੱਲਦੀ ਆ ਜੀ। ਇੱਥੇ ਸਤਿਗੁਰੂ ਜੀ ਦੀ ਅਪਾਰ ਰਹਿਮਤ ਚੌਵੀ ਘੰਟੇ ਅਤੁੱਟ ਵਰਤ ਰਹੀ ਆ। ਅਜੇ ਵੀ ਸਿੰਘ ਦੇਖੋ ਸੇਵਾ ਕਰ ਰਹੇ ਆ। ਗੁਰੂ ਰਾਮਦਾਸ ਪਾਤਸ਼ਾਹ ਆਪ ਹੀ ਸੇਵਾ ਕਰਾਉਂਦੇ ਆ। ਜੇ ਕੋਈ ਮਨੁੱਖ ਚਾਹਵੇ ਨਾ ਵੀ ਮੈਂ ਸੇਵਾ ਕਰਾਂ, ਆ ਉੱਪਰ ਦੇਖੋ ਸਿੰਘ ਪਹੁੰਚ ਗਏ, ਉਹਨਾਂ ਨੇ ਬਾਰੀਆਂ ਖੋਲ੍ਹ ਦਿੱਤੀਆਂ ਆ, ਇੱਕ ਹੋਰ ਬਾਰੀ ਖੋਲ੍ਹਣਗੇ। ਤੇ ਆ ਇਹ ਇਹ ਬਾਰੀਆਂ ਜਦੋਂ ਗੁਰੂ ਅਰਜਨ ਦੇਵ ਜੀ ਨੇ ਬਣਵਾਈਆਂ ਸਨ ਨਾ ਜੀ, ਤੇ ਇਹਨਾਂ ਬਾਰੀਆਂ ਦਾ ਇੱਕ ਕਰਾਮਾਤੀ ਦ੍ਰਿਸ਼ ਇਹ ਆ ਕਿ ਜਦੋਂ ਤੁਸੀਂ ਇੱਥੇ ਠੰਡਾਂ ਵਿੱਚ ਬੈਠੋਗੇ ਤਾਂ ਤੁਹਾਨੂੰ ਇੱਥੇ ਨਿੱਘ ਆਊਗਾ, ਤੇ ਜਦੋਂ ਤੁਸੀਂ ਇੱਥੇ ਗਰਮੀਆਂ ਵਿੱਚ ਬੈਠੋਗੇ ਤਾਂ ਤੁਹਾਨੂੰ ਇੱਥੇ ਠੰਡ ਲੱਗੂਗੀ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਆ। ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ ਨੇ ਜਿੱਦਾਂ ਵੀ ਇਹ ਹਰ ਜੀਉ ਹਰਿਮੰਦਰ ਸਾਜਿਆ, ਸੰਤ ਭਗਤ ਗੁਣ ਗਾਵੈ। ਗੁਰੂ ਸਾਹਿਬ ਨੇ ਇਹ ਸੰਸਾਰ ਦੇ ਉੱਤੇ ਪਰਮੇਸ਼ਰ ਦਾ ਘਰ ਸੱਚਖੰਡ ਜੇ ਕਿਸੇ ਨੇ ਦੇਖਣਾ ਤਾਂ ਉਹ ਇਹੀ ਆ। ਮੈਂ ਮੇਰੇ ਮੰਨਣ ਵਿੱਚ ਤਾਂ ਇਸ ਤੋਂ ਉੱਪਰ ਸੱਚਖੰਡ ਦਾ ਵੀ ਕੋਈ ਨਜ਼ਾਰਾ ਨਹੀਂ ਹੋਵੇਗਾ, ਜੋ ਦ੍ਰਿਸ਼ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਇਸ ਵੇਲੇ ਦਾ ਹੈ, ਜੋ ਅੰਮ੍ਰਿਤ ਵੇਲੇ ਦਾ ਹੈ। ਤਾਂ ਇਹ ਸਤਿਗੁਰੂ ਜੀ ਦੀਆਂ ਅਪਾਰ ਬਖਸ਼ਿਸ਼ਾਂ, ਇਹ ਦੁੱਖ ਭੰਜਨੀ ਬੇਰੀ ਹੈ ਜੀ। ਤੁਸੀਂ ਸਾਰੇ ਜਾਣਦੇ ਹੋ, ਇੱਥੇ ਸੰਗਤਾਂ ਅਜੇ ਵੀ ਇਸ਼ਨਾਨ ਹੋ ਰਹੇ ਆ, ਲਗਾਤਾਰ ਇਸ਼ਨਾਨ ਚੱਲਦੇ ਆ। ਇੱਕ ਐਸੀ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਆ ਜਿੱਥੇ ਚੌਵੀ ਘੰਟੇ ਸੇਵਾ, ਚੌਵੀ ਘੰਟੇ ਬਾਣੀ, ਚੌਵੀ ਘੰਟੇ ਸਿਮਰਨ, ਚੌਵੀ ਘੰਟੇ ਨਾਮ ਜਪਣ ਵਾਲੀਆਂ ਅਭਿਆਸੀ ਰੂਹਾਂ ਸਾਕਸ਼ਾਤ ਰੂਪ ਦੇ ਵਿੱਚ ਨਿਵਾਸ ਕਰਦੀਆਂ ਹਨ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਜਿਵੇਂ ਕੁਝ ਬੱਚੇ ਨੇ ਨਾ, ਧੰਨ ਗੁਰੂ ਰਾਮਦਾਸ ਰੱਖੀਂ ਗਰੀਬ ਦੀ ਲਾਜ, ਨਾ ਕਰੀਂ ਕਿਸੇ ਦਾ ਮੁਥਾਜ। ਸਾਰੇ ਜਾਣੇ ਇੱਕ ਵਾਰ ਲਿਖ ਦਿਓ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਹ ਦੇਖੋ ਸਿੰਘ ਬਾਲਟੀਆਂ ਲੈ ਕੇ ਆਈ ਜਾਂਦੇ ਆ, ਇਹਨਾਂ ਨੇ ਸੇਵਾ ਕੀਤੀ ਆ। ਧੰਨ ਭਾਗ ਨੇ ਇਹਨਾਂ ਦੇ ਜਿਹੜੇ ਰੋਜ਼ ਹੀ ਤਕਰੀਬਨ ਇਸ ਵੇਲੇ ਆ ਕੇ ਆਪਣੇ ਘਰ ਦੇ ਕੰਮਾਂ ਕਾਜਾਂ ਨੂੰ ਤਿਆਗ ਕੇ ਫਿਰ ਇੱਥੇ ਸੇਵਾ ਕਰਦੇ ਆ। ਇਹ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸੇਵਾ ਜਿਹੜੀ ਆ ਉਹ ਮਿਲਦੀ ਆ। ਜਦੋਂ ਵੀ ਸਮਾਂ ਆਵੇ ਇਸ ਵੇਲੇ ਜ਼ਰੂਰ ਇੱਥੇ ਬਾਹਰ ਸੇਵਾ ਦੇ ਵਿੱਚ ਲੱਗਿਓ ਜੀ। ਸੋ ਥੋੜ੍ਹੇ ਸਮਿਆਂ ਨੂੰ ਫਿਰ ਮੇਨ ਦਰਵਾਜ਼ੇ ਖੁੱਲ੍ਹ ਜਾਣੇ, ਉੱਥੇ ਸੰਗਤਾਂ ਹੁਣ ਨਾਮ ਜਪਣ ਲੱਗ ਪਈਆਂ ਆ। ਉਹ ਦ੍ਰਿਸ਼ ਤੁਹਾਨੂੰ ਫਿਰ ਕਦੇ ਬਾਅਦ ਵਿੱਚ ਦਿਖਾਵਾਂਗੇ। ਹੁਣ ਨਿਤਨੇਮ ਦਾ ਸਮਾਂ ਹੋ ਗਿਆ ਜੀ, ਸੋ ਆਪਾਂ ਵੀ ਹਾਜ਼ਰੀ ਲਵਾ ਲਈਏ। ਵਾਹਿਗੁਰੂ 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 ਵਾਹਿਗੁਰੂ।